ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਾਜੂ ਆ, ਪਿੰਡ ਮੇਰਾ ਘਣੀਏ ਕੇ ਬਾਂਗਰ ਆ। ਮੇਰੀ ਬੇਨਤੀ ਇਹ ਆ ਕਿ ਜੋ ਵੀ ਮੇਰਾ ਬ੍ਰਦਰ ਸੀ ਛੋਟਾ, ਉਹਨਾਂ ਦੀ ਡੈਥ ਹੋ ਚੁੱਕੀ ਆ। ਤਿੰਨ ਉਹਨਾਂ ਦੇ ਬੱਚੇ ਆ। ਸਾਡਾ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਸਾਡਾ ਘਰ ਤੁਸੀਂ ਵੇਖ ਸਕਦੇ ਜੇ, ਸਾਡਾ ਘਰ ਬਿਲਕੁਲ ਜਦੋਂ ਬਰਸਾਤ ਆਉਂਦੀ ਆ, ਸਾਨੂੰ ਸਾਰੀ ਸਾਰੀ ਰਾਤ ਜਾਗ ਕੇ ਕੱਢਣੀ ਪੈਂਦੀ ਆ। ਇਸ ਕਰਕੇ ਮੇਰੀ ਬੇਨਤੀ ਆ ਕਿ ਸਾਡਾ ਜੋ ਵੀ ਨਿਸ਼ਕਾਮ ਸੇਵਾ ਗਰੁੱਪ ਵਾਲਿਆਂ ਨੂੰ ਕਿ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਘਰ ਦਾ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਕਿਉਂਕਿ ਅਸੀਂ ਘਰ ਨਹੀਂ ਬਣਾ ਸਕਦੇ। ਰੋਟੀ ਦਾ ਤੇ ਮਾੜਾ ਚੰਗਾ ਸਾਧਨ ਚਲੋ ਕੰਮ ਕਰਕੇ ਥੋੜ੍ਹਾ ਬਹੁਤਾ ਕਰ ਸਕਦੇ ਹਾਂ, ਪਰ ਘਰ ਨਹੀਂ ਅਸੀਂ ਬਣਾ ਸਕਦੇ। ਮੇਰਾ ਬਹੁਤ ਬਹੁਤ ਧੰਨਵਾਦ ਕਰਦਾ ਜੇ ਮੇਰਾ ਇੰਨਾ ਸਾਰੀ ਹੈਲਪ ਕਰ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੀ ਅਸੀਂ ਆਏ ਹਾਂ ਘਣੀਏ ਕੇ ਬਾਂਗਰ ਪਿੰਡ, ਜਿੱਥੇ ਕਿ ਇਹ ਵੀਰ ਆ ਰਾਜੂ, ਸ਼ਾਇਦ ਉਸਨੇ ਮੈਸੇਜ ਵੀ ਦਿੱਤਾ ਆ, ਆਪਣੇ ਵੱਲੋਂ thanks ਕੀਤਾ ਆ ਸਾਡਾ ਨਿਸ਼ਕਾਮ ਸੇਵਾ ਗਰੁੱਪ ਦਾ। ਮੈਂ ਆਪਣੀ ਸਾਰੀ ਟੀਮ ਦੇ ਨਾਲ ਆਈ ਹਾਂ ਔਰ ਇਸ ਵਿਚਾਰੇ ਵੀਰ ਨੇ ਬਹੁਤ ਸਾਨੂੰ ਪਹਿਲਾਂ ਰਿਕੁਐਸਟ ਕੀਤੀ ਸੀਗੀ ਹੜ੍ਹ ਤੋਂ ਪਹਿਲਾਂ ਕਿ ਇਹਦੀ ਛੱਤ ਬਿਲਕੁਲ ਨਹੀਂ ਸੀ। ਪੁਰਾਣੀ ਇੱਕ ਵੀਡੀਓ ਵਾ ਜਿਹੜੀ ਮੈਂ ਸ਼ੇਅਰ ਕਰਨਾ ਚਾਹੂੰਗੀ, ਜ਼ਿਕਰ ਕਰਨਾ ਚਾਹੂੰਗੀ। ਔਰ ਇਹਦੇ ਬ੍ਰਦਰ ਦੇ ਚਾਰ ਬੱਚੇ ਆ ਜਿਨ੍ਹਾਂ ਦਾ ਪਾਲਣ ਪੋਸ਼ਣ ਇਹੀ ਕਰਦਾ ਵਾ ਔਰ ਬ੍ਰਦਰ ਇਹਦਾ ਇਸ ਦੁਨੀਆ ਤੋਂ ਜਾ ਚੁੱਕਾ ਵਾ। ਸੋ ਬਹੁਤ ਹੀ ਗਰੀਬ ਹਾਲਾਤ ਸੀਗੀ ਵੀਰ ਦੀ ਔਰ ਆਪ ਇਹ ਸਿਲਾਈ ਮਸ਼ੀਨ ਦਾ ਇੱਕ ਸਿੰਪਲ ਜਿਹਾ ਕੰਮ ਕਰਕੇ ਉਹਦੇ ਨਾਲ ਗੁਜ਼ਾਰਾ ਕਰਦਾ ਵਾ। ਸੋ ਰਿਕੁਐਸਟ ਕੀਤੀ ਸੀ ਇਹਨੇ ਔਰ ਆਪਾਂ ਵੀ ਪਰਮਾਤਮਾ ਅੱਗੇ ਸ਼ੁਕਰ ਕਰਦੇ ਹੋਏ ਮੇਰੇ ਸਾਰੀ ਟੀਮ ਦੇ ਨਾਲ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਇਹ ਵੀਰ ਦੇ ਸਿਰ ਦੇ ਉੱਤੇ ਛੱਤ ਦਿੱਤੀ ਜਾਵੇ ਤਾਂ ਕਿ ਅੰਦਰ ਬੈਠ ਕੇ ਆਪਣੀ ਰੋਜੀ ਰੋਟੀ ਕਮਾ ਸਕੇ। ਮੇਰੀ ਇਹ ਥੋੜ੍ਹੀ ਜਿਹੀ ਕੋਸ਼ਿਸ਼ ਆ ਜਿਹੜੀ ਕਿ ਅੱਜ ਸ਼ਾਇਦ ਪਰਮਾਤਮਾ ਨੇ ਇਹਨੂੰ ਫੁੱਲਫਿਲ ਕੀਤਾ ਹੈ। ਵਾਹਿਗੁਰੂ ਦਾ ਮੈਂ ਵੀ ਸ਼ੁਕਰ ਕਰਦੀ ਹਾਂ। ਔਰ ਇਹਦੇ ਜਿਹੜੇ ਚਿਹਰੇ ਦੇ ਉੱਪਰ ਇੱਕ ਖੁਸ਼ੀ ਆਈ ਆ, ਇੱਕ ਸਮਾਈਲ ਆਈ ਆ, ਮੇਰੇ ਹਿਸਾਬ ਦੇ ਨਾਲ ਉਹਦਾ ਕੋਈ ਵੀ ਨਹੀਂ ਹੈਗਾ ਦੂਸਰਾ ਚੀਜ਼, ਜੋ ਇਹਨੇ ਸਾਨੂੰ ਖੁਸ਼ੀ ਨਾਲ ਕਿਹਾ ਵਾ ਕਿ ਮੈਂ ਖੁਸ਼ ਵਾਂ ਅੱਜ ਕਿ ਮੇਰੇ ਛੱਤ ਪੈ ਗਈ ਹੈ, ਲੈਂਟਰ। ਸੋ ਮੈਂ thanks ਕਰਦੀ ਹਾਂ ਤੁਹਾਡਾ ਵੀ, ਆਪਣੀ ਸਾਰੀ ਟੀਮ ਦਾ ਵੀ ਤੇ ਰਾਜੂ ਦਾ ਵੀ ਮੈਂ thanks ਕਰਦੀ ਹਾਂ ਕਿ ਜਿਹਨੇ ਸਾਨੂੰ ਖੁਸ਼ ਹੋ ਕੇ ਅੱਜ ਰਿਸੀਵ ਕੀਤਾ। ਬਿਲਕੁਲ ਜੀ, ਬਿਲਕੁਲ, ਜੇ ਪਰਮਾਤਮਾ ਨੇ ਚਾਹਿਆ, ਵੇਖੋ ਸਪੋਰਟ ਹੋਣੀ ਚਾਹੀਦੀ, ਉਹਦੀ ਇੱਕ ਹੋਣਾ ਚਾਹੀਦਾ ਹੱਥ ਸਿਰ ਦੇ ਉੱਤੇ। ਜੇ ਕੋਸ਼ਿਸ਼ ਕਰਾਂਗੇ ਤੇ ਜੀਂਦੇ ਰਵਾਂਗੇ, ਪਰਮਾਤਮਾ ਸਾਥ ਰਵੇ ਤੇ ਥੋੜ੍ਹੇ ਥੋੜ੍ਹੇ ਆਪਾਂ
ਮੈਂ ਨਿਸ਼ਕਾਮ ਸੇਵਾ ਕਲੱਬ ਧਿਆਨਪੁਰ ਔਰ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਮੇਰੇ ਘਰ ਬਣਾਉਣ ਵਿੱਚ ਸਾਰੀ ਲੇਬਰ ਦਾ ਖਰਚਾ, ਜੋ ਵੀ ਸਾਰਾ ਉਹਨਾਂ ਨੇ ਖਰਚਾ ਕੀਤਾ ਹੈ। ਮੈਂ ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ, ਕਿਉਂਕਿ ਮੈਂ ਸਾਰੀ ਜ਼ਿੰਦਗੀ ਜੇ ਕਮਾਈ ਵੀ ਕਰਦਾ ਰਹਿੰਦਾ, ਸਾਡੇ ਕੰਮ ਕਾਰ ਕਰਨ ਵਾਲਾ ਕੋਈ ਨਹੀਂ ਹੈਗਾ, ਮੈਂ ਘਰ ਕਦੀ ਨਹੀਂ ਬਣਾ ਸਕਦਾ। ਮੈਂ ਬਹੁਤ ਬਹੁਤ ਜੋ ਸਾਡੇ ਵੱਡੇ ਮੈਡਮ ਜੀ ਆ, ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਸਾਰੀ ਟੀਮ ਦਾ ਧੰਨਵਾਦ ਕਰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਰੱਬ ਇਹਨਾਂ ਨੂੰ ਤਰੱਕੀਆਂ ਬਖਸ਼ੇ ਔਰ ਹੋਰ ਹੀ ਇਹ ਇੱਦਾਂ ਹੀ ਮੇਰੇ ਵਰਗੇ ਲੋਕਾਂ ਦੀ ਮਦਦ ਕਰਦੇ ਰਹਿਣ।
ਮੈਂ ਰਵੀ ਦੁੱਲਾ, ਕਮੇਡੀ ਕਲਾਕਾਰ। ਮੈਂ ਧੰਨਵਾਦ ਕਰਨਾ ਮੈਡਮ ਜੀ ਹੁਣਾਂ ਦਾ, ਜਿਨ੍ਹਾਂ ਨਾਲ ਮੈਂ ਜੁੜਿਆ ਵਾਂ। ਸੋ ਮੇਰੀ ਵੀ ਇੱਕ ਨਾ ਬੜੀ ਖਵਾਹਿਸ਼ ਹੁੰਦੀ ਵੀ ਮੈਂ ਗਰੀਬ ਵਰਗ ਦੀ ਹੈਲਪ ਕਰਾਂ। ਸੋ ਜਦੋਂ ਦਾ ਇਹਨਾਂ ਨਾਲ ਮੈਂ ਜੁੜਿਆ ਵਾਂ, ਮੈਨੂੰ ਵੀ ਲੱਗਦਾ ਕੋਈ ਮੈਂ ਚੰਗੇ ਕਰਮ ਕੀਤੇ ਆ, ਮਤਲਬ ਚੰਗੀ, ਮਤਲਬ ਇਹ ਵਰਗ ਨਾਲ ਜੁੜ ਕੇ ਮੈਨੂੰ ਇੱਦਾਂ ਲੱਗ ਰਿਹਾ ਵੀ ਜਿੱਦਾਂ ਬਹੁਤ ਵਧੀਆ ਆਪਾਂ ਇੱਕ ਕੰਮ ਕਰ ਰਹੇ ਹਾਂ। ਨਹੀਂ ਤੇ ਆਪਾਂ ਤਾਂ ਸਾਰੀ ਉਮਰ ਕਮੇਡੀ ਕਰ ਛੱਡਣੀ ਸੀ। ਇਹਨਾਂ ਨਾਲ ਜੁੜ ਕੇ ਮੈਨੂੰ ਇੱਦਾਂ ਲੱਗਿਆ, ਹੁਣ ਜਿੱਦਾਂ ਵੀ ਮੈਂ ਕਮਾਈ ਕਰਨਾ ਵਾਂ, ਮੈਨੂੰ ਇੱਦਾਂ ਲੱਗਦਾ ਮੈਂ ਆਪਣਾ ਦਸਵੰਧ ਕੱਢਿਆ ਕਰਾਂਗਾ। ਸੋ ਜਾਂ ਤਾਂ ਜੋ ਕਿ ਗਰੀਬ ਵਰਗ ਦੀ ਹੈਲਪ ਹੋ ਸਕੇ। ਮੈਂ ਧੰਨਵਾਦ ਕਰਨਾ ਮੈਡਮ ਜੀ ਦਾ, ਜਿਨ੍ਹਾਂ ਰਾਜੂ ਨੂੰ ਲੈਂਟਰ ਪਾ ਕੇ ਦਿੱਤਾ। ਜਦੋਂ ਇਹਨੂੰ ਵੀਰ ਨੂੰ ਮਿਲੇ ਤੇ ਬੜੀ ਖੁਸ਼ੀ ਸੀ ਇਹਦੇ ਚਿਹਰੇ ਤੇ। ਤੇ ਇਹ ਖੁਸ਼ੀ ਵੇਖ ਕੇ ਮੈਨੂੰ ਵੀ ਯਾਰ ਮਾਣ ਮਹਿਸੂਸ ਹੋਇਆ ਵੀ ਯਾਰ ਤੂੰ ਇੱਕ ਚੰਗੇ ਕਰਮ ਕਰ ਰਿਹਾ। ਸੋ ਧੰਨਵਾਦ ਮੈਡਮ ਜੀ, ਤੁਸੀਂ ਜਿਹੜਾ ਰਾਜੂ ਦਾ ਲੈਂਟਰ ਪਾ ਕੇ ਦਿੱਤਾ। ਸੋ ਮੈਂ ਸਾਰੇ ਗਰੁੱਪ ਦਾ ਧੰਨਵਾਦ ਕਰਦਾ।